ਸੰਗਤ ਜੀ, ਆ ਜਾਓ, ਐਮਨਾਬਾਦ ਚੱਲੀਏ, ਗੁੱਜਰਾਂਵਾਲੇ, ਪਾਕਿਸਤਾਨ, ਭਾਈ ਲਾਲੋ ਦੇ ਘਰ। ਉਹ ਖੂਹੀ ਜਿੱਥੋਂ ਗੁਰੂ ਨਾਨਕ ਸਾਹਿਬ ਜੀ ਨੇ ਜਲ ਛਕਿਆ ਸੀ ਤੇ ਉਹ ਜਗ੍ਹਾ ਜਿੱਥੇ ਭਾਈ ਲਾਲੋ ਜੀ ਤੇ ਗੁਰੂ ਨਾਨਕ ਸਾਹਿਬ ਜੀ ਬੈਠ ਕੇ ਵਿਚਾਰਾਂ ਕਰਦੇ ਸੀ। ਪਹਿਲਾਂ ਦਰਸ਼ਨ ਕਰੋ, ਆਹ ਖੂਹੀ ਆ ਭਾਈ ਲਾਲੋ ਜੀ ਦੇ ਘਰ। ਇੱਥੋਂ ਗੁਰੂ ਸਾਹਿਬ ਆਪਣਾ ਰੋਜ਼ ਨਿੱਤਾ ਪ੍ਰਤੀ ਜਿਹੜੇ ਜਲ ਦੀ ਵਰਤੋਂ ਕਰਦੇ ਸੀ ਨਾ, ਇਸ ਖੂਹੀ ਤੋਂ ਲੈ ਕੇ ਕਰਦੇ ਸੀ। ਆਹ ਨਿਸ਼ਾਨ ਸਾਹਿਬ ਵੀ ਚੜ੍ਹਾਇਆ। ਆਹ ਉਹ ਜਗ੍ਹਾ ਜੇ ਜਿੱਥੇ ਭਾਈ ਲਾਲੋ ਜੀ ਤੇ ਗੁਰੂ ਨਾਨਕ ਸਾਹਿਬ ਜੀ ਬੈਠ ਕੇ ਵਿਚਾਰਾਂ ਕਰਦੇ ਹੁੰਦੇ ਸੀ। ਇਹ ਗੱਲ ਉਦੋਂ ਦੀ ਆ ਜਦੋਂ ਭਾਈ ਲਾਲੋ ਜੀ ਸੈਦਪੁਰ ਐਮਨਾਬਾਦ ਜਿਹੜੇ ਲੱਕੜਸਾਜ਼ੀ ਦਾ ਕੰਮ ਕਰਦੇ ਸੀ ਤੇ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਦੇ ਕੋਲ ਆਏ ਤੇ ਇੱਥੇ ਇਸ ਘਰ 'ਚ ਹੀ ਦੋਸਤੋ ਠਹਿਰੇ ਸੀ। ਤੇ ਇਸ ਘਰ 'ਚ ਨਾ ਇੱਕ ਪਾਕਿਸਤਾਨੀ ਸ਼ਰਨਾਰਥੀ ਪਰਿਵਾਰ ਆਣ ਕੇ ਵਸਿਆ ਸੀ ਤੇ ਸਰਦਾਰ ਸਰਜੀਤ ਸਿੰਘ ਪਨੇਸਰ ਹੋਣਾਂ ਨੇ ਉਹਨੂੰ ਰਕਮ ਇਕੱਠੀ ਕਰਕੇ ਤੇ ਇੱਥੇ ਗੁਰਦੁਆਰਾ ਸਾਹਿਬ ਬਣਾਇਆ, ਨਾਲ ਇਹ ਖੂਹੀ ਦੀ ਸਾਂਭ ਸੰਭਾਲ ਕੀਤੀ ਪਵਿੱਤਰ ਦੀ, ਨਾਲ ਉਹ ਜਗ੍ਹਾ ਜਿਹੜੀ ਜਿੱਥੇ ਬੈਠ ਕੇ ਉਹ ਵਿਚਾਰਾਂ ਕਰਦੇ ਸੀ, ਇਹਦੇ ਤੇ ਜੋ ਵੀ ਕੰਮ ਹੋਣ ਵਾਲਾ ਸੀ ਕਰਾਇਆ। ਗੱਲ ਤੁਹਾਨੂੰ ਸਾਰੀ ਪਤਾ ਵਾ ਕਿ ਮਲਕ ਭਾਗੋ ਨੇ ਸਾਰੇ ਸ਼ਹਿਰ ਨੂੰ ਸੱਦਿਆ ਸੀ, ਉਹਨੇ ਬ੍ਰਹਮ ਭੋਜ ਦਿੱਤਾ ਸੀ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਬੁਲਾਇਆ, ਪਰ ਗੁਰੂ ਨਾਨਕ ਸਾਹਿਬ ਜੀ ਗਏ ਨਹੀਂ ਤੇ ਉਹਨੇ ਤਲਬ ਕੀਤਾ ਉਹਨਾਂ ਨੂੰ ਬਾਅਦ 'ਚ, ਤੇ ਭਰੀ ਕਚਹਿਰੀ 'ਚ ਗੁਰੂ ਸਾਹਿਬ ਨੇ ਉਹਦੇ ਮਾਲ ਪੂੜਿਆਂ 'ਚੋਂ ਖੂਨ ਕੱਢਤਾ ਤੇ ਜਿਹੜਾ ਸੀ ਭਾਈ ਲਾਲੋ, ਉਹਦੀ ਸੁੱਕੀ ਰੋਟੀ 'ਚੋਂ ਦੁੱਧ ਨਿਕਲ ਆਇਆ ਤੇ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉੱਥੇ ਗੁਰੂ ਸਾਹਿਬ ਨੇ ਕਰਕੇ ਵਿਖਾਇਆ ਸੀ। ਤੇ ਗੁਰੂ ਸਾਹਿਬ ਜੀ ਨੇ ਉਦੋਂ ਹੀ ਫਰਮਾਇਆ ਸੀ, "ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ।" ਤੇ ਇਹ ਉਹ ਘਰ ਆ ਜਿੱਥੇ ਗੁਰੂ ਸਾਹਿਬ ਜੀ ਭਾਈ ਲਾਲੋ ਜੀ ਦੇ ਕੋਲ ਠਹਿਰੇ ਸੀ। ਇੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ, ਪਰ ਇਹਨੂੰ ਖੋਲ੍ਹਿਆ ਕਦੇ ਕਦੇ ਦੋਸਤੋ ਜਾਂਦਾ ਵਾ। ਸੋ ਦਰਸ਼ਨ ਕਰੋ ਉਸ ਘਰ ਦੇ, ਐਮਨਾਬਾਦ ਸੈਦਪੁਰ ਗੁੱਜਰਾਂਵਾਲਾ। ਦੋਸਤੋ, ਕਈ ਇਹੋ ਜਿਹੇ ਸਾਡੇ ਇਤਿਹਾਸਕ ਸਥਾਨ ਆ ਨਾ, ਜਿਹੜੇ ਸਾਡੇ ਦਿਲ ਦੇ ਟੋਟੇ ਤੋਂ ਵੀ ਨੇੜੇ ਆ। ਸਾਡੀਆਂ ਸੰਪਰਦਾਵਾਂ, ਸਾਡੀਆਂ ਕਮੇਟੀਆਂ, ਸਾਡੇ ਅਗਾਂਹ ਵਧੂ ਸਿੱਖਾਂ ਨੂੰ ਚਾਹੀਦਾ ਸੀ ਕਿ ਉਸ ਸਮੇਂ ਇਹਨਾਂ ਚੀਜ਼ਾਂ ਦੀ ਪਛਾਣ ਕਰਕੇ ਇਤਿਹਾਸਕ ਸਥਾਨਾਂ ਦੀ ਤੇ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ। ਪਰ ਫਿਰ ਵੀ ਭਾਊ ਸਰਜੀਤ ਸਿੰਘ ਪਨੇਸਰ ਦਾ ਧੰਨਵਾਦ ਆ, ਇੱਥੇ ਕੋਈ ਪਾਕਿਸਤਾਨੀ ਪਰਿਵਾਰ ਜਿਹੜਾ ਭਾਰਤ ਤੋਂ 47 ਦੇ ਰੌਲੇ ਵੇਲੇ ਉੱਜੜ ਕੇ ਗਿਆ, ਉਹ ਰਹਿਣ ਲੱਗ ਪਿਆ ਸੀ। ਬਹੁਤੇ ਜਗ੍ਹਾ ਇਸ ਤਰ੍ਹਾਂ ਹੀ ਆ, ਸਾਡੀਆਂ ਵਿਸ਼ਾਲ ਗੁਰਦੁਆਰੇ ਸਾਹਿਬਾਨ ਦੀਆਂ ਇਮਾਰਤਾਂ, ਉਹਦੇ 'ਚ ਕੰਧਾਂ ਮਾਰ ਕੇ ਉਹ ਲੋਕ ਰਹਿ ਗਏ, ਉਹ ਲੋਕ ਰਹਿ ਰਹੇ ਜਿਹੜੇ ਇੱਧਰੋਂ ਉੱਜੜ ਕੇ ਆਏ ਆ। ਬਹੁਤੀ ਜਗ੍ਹਾ ਸਕੂਲ ਬਣਾ ਤੇ ਪਾਕਿਸਤਾਨ ਨੇ, ਕਿਤੇ ਦਫ਼ਤਰ ਬਣਾ ਤੇ ਆ। ਹੁਣ ਤੇ ਤਕਰੀਬਨ ਇਹ ਨਿਸ਼ਾਨੀਆਂ ਕਿਤੇ ਹੀ ਆ ਰਹਿ ਗਈਆਂ ਹੋਣਗੀਆਂ, ਨਹੀਂ ਤੇ ਮਿਟ ਗਈਆਂ ਹੋਣੀਆਂ। ਜਦੋਂ ਦੀਆਂ ਫੋਟੋਆਂ ਤੇ ਵੀਡੀਓ ਤੁਹਾਨੂੰ ਮੈਂ ਦਿਖਾਉਣਾ ਨਾ, ਇਹ 30-30, 35 ਸਾਲ ਪੁਰਾਣੀਆਂ ਪੱਤਰਕਾਰਾਂ ਦੀਆਂ ਮਿਹਨਤਾਂ ਵਾਂ ਕੀਤੀਆਂ। ਆਹ ਗੁਰਦੁਆਰਾ ਸਾਹਿਬ ਤੇ ਖੁੱਲ੍ਹਿਆ ਵਾ, ਪਰ ਉਹ ਖੋਲ੍ਹਦੇ ਉਦੋਂ ਹੀ ਆ ਜਦੋਂ ਕੋਈ ਦਰਸ਼ਨ ਕਰਨ ਜਾਵੇ। ਸੋ ਦਰਸ਼ਨ ਕਰੋ, ਹੋਰ ਸੰਗਤ ਨੂੰ ਕਰਾਵੋ ਤੇ ਸੰਗ ਨਾ ਕਰਿਆ ਕਰੋ ਪੋਸਟ ਸ਼ੇਅਰ ਕਰਨ ਤੋਂ, ਕੋਈ ਹੋਰ ਦਰਸ਼ਨ ਕਰ ਲੂ, ਕਰ ਦਿਓ ਸ਼ੇਅਰ।